ਹੈਲੋ एवਰੀਵਨ, ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਵਾਂਗੇ ਅੰਬ ਦੀ ਚਟਨੀ। ਅੰਬ ਦੀ ਚਟਨੀ ਬਣਾਉਣ ਦੇ ਨਾਲ ਨਾਲ ਮੈਂ ਤੁਹਾਨੂੰ ਕੁਝ ਟਿਪਸ, ਟ੍ਰਿਕਸ ਤੇ ਹੈਕਸ ਵੀ ਦੱਸਾਂਗੀ ਕਿ ਤੁਸੀਂ ਕਿੱਦਾਂ ਇਸ ਨੂੰ ਲੰਬੇ ਸਮੇਂ ਤੱਕ ਚਲਾ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਤਾਂ ਜਿਹੜੀ ਮੇਨ ਗੱਲ ਹੈ ਕਿ ਸਾਨੂੰ ਜਿਹੜੇ ਅੰਬ ਹੈ ਉਹ ਬਿਲਕੁਲ ਠੀਕ ਲੈਣੇ ਆ। ਠੀਕ ਮਤਲਬ you have to select right mango, ਕਿ ਉਹ ਇੱਕ ਤਾਂ ਕੱਚਾ ਹੋਵੇ, ਕੱਚਾ ਹੋਣ ਦੇ ਨਾਲ ਨਾਲ ਖੱਟਾ ਹੋਵੇ ਤੇ ਸਖਤ ਹੋਣਾ ਚਾਹੀਦਾ। ਇਹ ਅੰਬ ਦੀ ਪਛਾਣ ਹੁੰਦੀ ਹੈ ਜੇ ਤੁਸੀਂ ਚਟਨੀ ਲਈ ਬਣਾ ਰਹੇ ਹੋ। 7-8 ਘੰਟਿਆਂ ਲਈ ਭਿਓ ਕੇ ਰੱਖ ਦੇਣਾ, ਚੰਗੀ ਤਰ੍ਹਾਂ ਸੁਕਾ ਲੈਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਦੇਖ ਸਕਦੇ ਹੋ ਇੱਥੇ ਸੁਕਾਉਣ ਤੋਂ ਬਾਅਦ ਮੈਂ ਇਹਨਾਂ ਨੂੰ ਛਿੱਲ ਲਿਆ। ਛਿੱਲਣ ਤੋਂ ਬਾਅਦ ਅਸੀਂ ਇਹਨੂੰ ਕੱਦੂਕਸ ਕਰ ਲਵਾਂਗੇ। ਇੱਥੇ ਮੈਂ 5 ਕਿਲੋ ਅੰਬ ਯੂਜ਼ ਕਰੇ ਹੈ। ਲਾਸਟ ਟਾਈਮ ਜੋ ਮੈਂ ਚਟਨੀ ਬਣਾਈ ਸੀ, ਉੱਥੇ ਮੈਂ 2.5 ਕਿਲੋ ਅੰਬ ਲਏ ਸੀਗੇ, ਉਹਦੀ ਵੀ ਮੈਂ ਵੀਡੀਓ ਪਾ ਰੱਖੀ ਹੈ। ਬਟ I would suggest ਤੁਸੀਂ ਇਸ ਵੀਡੀਓ ਨੂੰ ਦੇਖੋ, ਕਿਉਂਕਿ ਇਸ ਦੇ ਵਿੱਚ ਮੈਂ ਸਾਰੇ ਟਿਪਸ ਦੱਸਾਂਗੀ ਕਿ ਕਿੱਦਾਂ ਤੁਹਾਡੀ ਚਟਨੀ ਜਿਹੜੀ ਹੈਗੀ ਹੈ, ਕਿੱਦਾਂ ਦਾ ਉਹਦਾ ਟੈਕਸਚਰ ਹੋਣਾ ਚਾਹੀਦਾ, ਠੀਕ ਹੈ, ਤੇ ਕਿੱਦਾਂ ਅਸੀਂ ਉਸ ਨੂੰ ਲੰਬੇ ਟਾਈਮ ਤੱਕ ਚਲਾ ਸਕਦੇ ਹਾਂ। ਤਾਂ ਤੁਸੀਂ ਕੀ ਕਰਨਾ, ਸਾਰੇ ਅੰਬ ਜਿਹੜੇ ਹੈ ਉਹਨਾਂ ਨੂੰ ਕੱਦੂਕਸ ਕਰ ਲੈਣਾ ਹੈ, ਠੀਕ ਹੈ। ਅੰਬ ਕਈ ਲੋਕੀ ਚਟਨੀ ਬਣਾਉਣ ਲਈ ਅੰਬ ਕੱਟ ਕੇ ਵੀ ਪਾਉਂਦੇ ਆ, ਬਟ ਜਦੋਂ ਤੁਸੀਂ ਕੱਦੂਕਸ ਕਰਦੇ ਹੋ ਤਾਂ ਜਿਹੜੇ ਗ੍ਰੇਟਡ ਮੈਂਗੋ ਹੁੰਦੇ ਆ ਉਹ ਜਲਦੀ ਕੁੱਕ ਹੁੰਦੇ ਆ, ਬਜਾਏ ਕਿ ਤੁਸੀਂ ਅਗਰ ਉਹਨਾਂ ਨੂੰ ਚੌਪ ਕਰੋਗੇ, ਕੱਟੋਗੇ, ਠੀਕ ਹੈ। ਸੋ ਇਸ ਕਰਕੇ ਉਹਨਾਂ ਦੀ ਨਾਲੇ ਸ਼ੈਲਫ ਲਾਈਫ ਜ਼ਿਆਦਾ ਟਾਈਮ ਤੱਕ ਨਹੀਂ ਚੱਲਦੀ ਉਹ ਵਾਲੀ ਚਟਨੀ, ਇਸ ਕਰਕੇ ਹਮੇਸ਼ਾ ਕੱਦੂਕਸ ਕਰਕੇ ਹੀ ਬਣਾਓ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਕੜਾਹੀ ਦੇ ਵਿੱਚ ਸਰੋਂ ਦਾ ਤੇਲ ਲਵਾਂਗੇ ਤੇ ਸਰੋਂ ਦੇ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਮਤਲਬ ਕਿ ਕੁੱਕ ਕਰਨਾ ਹੈ ਜਦੋਂ ਤੱਕ ਇਹਦੇ ਸਾਰੀ ਜੋ ਕੜਵਾਹਟ ਹੈ ਉਹ ਚਲੀ ਨਾ ਜਾਵੇ। ਇੱਥੇ ਮੈਂ 4-5 ਚਮਚ ਮੇਥੀ ਦਾਣੇ ਦੇ ਲਏ ਹੈ, 2 ਕੁ ਚਮਚ ਸੌਂਫ ਦੇ ਲਏ ਹੈ, 2 ਕੁ ਚਮਚ ਕਲੌਂਜੀ ਦੇ ਲਏ ਨੇ ਤੇ 2 ਕੁ ਚਮਚ ਜਿਹੜੇ ਹੈਗੇ ਹੈ ਕਾਲੀ ਮਿਰਚ ਦੇ ਲਏ ਨੇ। ਉਸ ਤੋਂ ਬਾਅਦ 2 ਚਮਚ ਹਲਦੀ ਦੇ ਲਏ ਨੇ, 2 ਚਮਚ ਲਾਲ ਮਿਰਚ ਪਾਊਡਰ ਦੇ ਲਏ ਨੇ। ਤੁਸੀਂ ਇਹ ਸਾਰੀਆਂ ਚੀਜ਼ਾਂ ਨਾ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ, ਬਟ ਹਾਂ ਮੇਥੀ ਦਾਣਾ ਬਾਰੇ ਮੈਂ ਦੱਸਦਾ, ਅਗਰ ਥੋੜ੍ਹਾ ਉਹਨੂੰ ਜ਼ਿਆਦਾ ਕਰ ਦੋਗੇ ਨਾ ਤਾਂ ਕੜਵਾ ਟੇਸਟ ਆਊਗਾ, ਤਾਂ ਉਸ ਚੀਜ਼ ਨੂੰ ਅਵੋਇਡ ਕਰਿਓ। 5 ਕੁ ਚਮਚ ਇੱਥੇ ਮੈਂ ਲੂਣ ਦੇ ਲਏ ਨੇ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਅਸੀਂ ਉਹਨੂੰ ਮਿਲਾ ਦਾਂਗੇ, 1-2 ਮਿੰਟ ਲਈ ਮਤਲਬ ਕਿ ਭੁੰਨ ਲੈਣਾ ਹੈ, ਠੀਕ ਹੈ। 2 ਮਿੰਟ ਵੀ ਨਹੀਂ, ਹਾਰਡਲੀ 1 ਮਿੰਟ ਲਈ ਅਸੀਂ ਭੁੰਨ ਲੈਣਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਕੱਦੂਕਸ ਕੀਤੇ ਹੋਏ ਅੰਬ। ਜਿਹੜੀ ਤੁਸੀਂ ਸੌਂਫ ਪਾਈ ਹੈ, ਸੌਂਫ ਜਿਹੜੀ ਇੱਕ ਸਵੀਟਨੈਸ ਦਿੰਦੀ ਹੈ ਤੇ ਬਹੁਤ ਸੋਹਣੀ ਖੁਸ਼ਬੂ ਵੀ ਆਉਂਦੀ ਹੈ। ਕਲੌਂਜੀ ਜਿਹੜੀ ਪਾਈ ਹੈ ਤੁਸੀਂ, ਆ ਥੋੜ੍ਹਾ ਅਚਾਰੀ ਫਲੇਵਰ ਦਊਗੀ। ਮੇਥੀ ਦਾਣਾ ਜਿਹੜਾ ਹੈਗਾ, ਬਟ ਯਾਦ ਰੱਖਿਓ ਤੁਸੀਂ ਥੋੜ੍ਹਾ ਜ਼ਿਆਦਾ ਨਹੀਂ ਪਾਉਣਾ। ਲਾਲ ਮਿਰਚ ਪਾਊਡਰ ਜਿਹੜਾ ਹੈ ਉਹ ਤੁਹਾਡੀ ਜੋ ਤੁਸੀਂ ਐਂਡ 'ਚ ਚੀਨੀ ਪਾਓਗੇ ਉਹਨੂੰ ਥੋੜ੍ਹਾ ਬੈਲੈਂਸ ਕਰ ਦੂਗਾ, ਠੀਕ ਹੈ। ਸੋ ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹੁਣ ਅਸੀਂ ਇਹਨੂੰ ਪਕਾਉਣਾ ਹੈ। ਹੁਣ ਇਹਨੂੰ ਪੱਕਣ 'ਚ ਹੀ ਜਿਹੜਾ ਹੈਗਾ ਥੋੜ੍ਹਾ ਟਾਈਮ ਲੱਗੂਗਾ। ਅਤੇ ਤੁਸੀਂ ਜਿਹੜੀ ਚੀਨੀ ਪਾਓਗੇ, ਉਹ ਤੁਸੀਂ ਜਦੋਂ ਤੁਹਾਡੇ ਅੰਬ ਇਹ ਜਿਹੜੇ ਹੈਗੇ ਸੋਫਟ ਹੋ ਜਾਣ ਉਦੋਂ ਹੀ ਪਾਣੀ ਹੈ। ਅਦਰਵਾਈਜ਼ ਅਗਰ ਤੁਸੀਂ ਪਹਿਲਾਂ ਚੀਨੀ ਪਾਤੀ ਤਾਂ ਤੁਹਾਡੀ ਜਿਹੜੇ ਅੰਬ ਨੇ ਇਹ ਚੰਗੀ ਤਰ੍ਹਾਂ ਕੁੱਕ ਨਹੀਂ ਹੋਣਗੇ, ਠੀਕ ਹੈ। ਤੁਸੀਂ ਦੇਖੋਗੇ ਥੋੜ੍ਹੀ ਦੇਰ ਬਾਅਦ ਚਟਨੀ ਦਾ ਕਲਰ ਜਿਹੜਾ ਹੈਗਾ ਉਹ ਬਦਲ ਜਾਊਗਾ ਅਤੇ ਐਟ the and ਤਾਂ ਬਿਲਕੁਲ ਹੀ ਚੇਂਜ ਹੋ ਜਾਊਗਾ। ਅਸੀਂ ਇਹਨੂੰ ਨਾਲ ਦੀ ਨਾਲ ਜਿਹੜੀ ਮੇਨ ਚੀਜ਼ ਹੈ ਕੜਛੀ ਫੇਰਦੇ ਰਹਿਣਾ ਤਾਂ ਕਿ ਸਾਡੀ ਚਟਨੀ ਥੱਲੇ ਨਾ ਲੱਗੇ, ਠੀਕ ਹੈ। ਗੈਸ ਤੁਸੀਂ ਚਾਹੇ ਹਾਈ ਫਲੇਮ 'ਤੇ ਕਰ ਲਿਓ, ਬਟ ਨਾਲ ਨਾਲ ਕੜਛੀ ਚਲਾਉਂਦੇ ਰਹਿਓ। ਜਦੋਂ ਤੁਸੀਂ ਪਹਿਲਾਂ ਪਹਿਲਾਂ ਕੜਛੀ ਚਲਾਓਗੇ ਨਾ, ਤੁਹਾਨੂੰ ਮਤਲਬ ਲਾਈਕ ਬਹੁਤ ਜ਼ੋਰ ਲਾਉਣਾ ਪੈਣਾ, ਇੱਦਾਂ ਲੱਗੂਗਾ ਕਿ ਬਹੁਤ ਹੈਵੀ ਹੈ, ਸਭ ਕੁਛ ਥਿੱਕ ਹੈ। ਬਟ ਸਲੋਲੀ ਚੀਜ਼ਾਂ ਜਦੋਂ ਕੁੱਕ ਹੋਣਗੀਆਂ, ਤੁਸੀਂ ਦੇਖੋਗੇ ਆਰਾਮ ਨਾਲ ਜਿਹੜੀ ਕੜਛੀ ਆ ਉਹ ਇਹਦੇ ਵਿੱਚ ਮਤਲਬ ਕਿ ਘੁੰਮਦੀ ਜਾਊਗੀ। ਆ ਤੁਸੀਂ ਕਲਰ ਚੇਂਜ ਇਹਦਾ ਦੇਖ ਸਕਦੇ ਹੋ। ਹੁਣ ਇਸ ਤੋਂ ਬਾਅਦ ਅਸੀਂ ਪਾ ਦੇਵਾਂਗੇ ਚੀਨੀ, ਜਦੋਂ ਮੈਂਗੋ ਸੋਫਟ ਹੋ ਗਿਆ, ਠੀਕ ਹੈ। ਸੋਫਟ ਹੋਣ ਤੋਂ ਬਾਅਦ ਤੁਸੀਂ ਚੀਨੀ ਪਾਣੀ ਹੈ, ਇਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਜ਼ਿਆਦਾ ਮਿੱਠੀ ਚਾਹੀਦੀ ਜ਼ਿਆਦਾ ਪਾ ਦਿਓ, ਖੱਟੀ ਮਿੱਠੀ ਚਾਹੀਦੀ ਤਾਂ ਇਹਨੂੰ ਘੱਟ ਰੱਖਿਓ, ਠੀਕ ਹੈ। ਹੁਣ ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹੀ ਦੇਰ ਲਈ ਚਟਨੀ ਨੂੰ ਅਸੀਂ ਹੋਰ ਪਕਾਵਾਂਗੇ। ਨਾਲ ਦੀ ਨਾਲ ਕੜਛੀ ਫੇਰਦੇ ਰਹਿਣਾ ਹੈ ਚੀਨੀ ਪਾਉਣ ਤੋਂ ਬਾਅਦ ਵੀ, ਠੀਕ ਹੈ, ਕਿਉਂਕਿ ਇਹ ਨਹੀਂ ਤਾਂ ਚਿਪਕ ਜੂਗੀ, ਛੇਤੀ ਕੈਰਮਲਾਈਜ਼ ਹੋ ਜੂਗੀ। ਤੁਹਾਡੀ ਚਟਨੀ ਦਾ ਟੈਕਸਚਰ ਥੋੜ੍ਹਾ ਥਿੱਕ ਹੋਣਾ ਚਾਹੀਦਾ, ਗਲੋਸੀ ਹੋਣਾ ਚਾਹੀਦਾ, ਠੀਕ ਹੈ। ਅਤੇ ਜਿਹੜੀ ਕੜਾਹੀ ਦੀ ਸਤਹ ਹੈ ਇਹ ਜਦੋਂ ਛੱਡਣ ਲੱਗ ਜੂਗੀ ਨਾ, ਮਤਲਬ ਤੁਹਾਡੀ ਚਟਨੀ ਤਿਆਰ ਹੋ ਗਈ ਹੈ। ਚਟਨੀ ਬਹੁਤ ਜ਼ਿਆਦਾ ਪਤਲੀ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਫਿਰ ਇਹ ਛੇਤੀ ਖਰਾਬ ਹੋ ਜਾਂਦੀ ਹੈ। ਹੁਣ ਅਸੀਂ ਇਹਨੂੰ ਥੋੜ੍ਹੀ ਦੇਰ ਲਈ ਹੋਰ ਪਕਾਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਿਰਕਾ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਰੰਗ ਥੋੜ੍ਹਾ ਇਹਦਾ ਹੋਰ ਚੇਂਜ ਹੋ ਗਿਆ। ਅਤੇ ਹੁਣ ਅਸੀਂ ਪਾ ਦੇਵਾਂਗੇ ਥੋੜ੍ਹਾ ਜਿਹਾ ਸਿਰਕਾ। ਸਿਰਕਾ ਤੁਹਾਡੀ ਚਟਨੀ ਨੂੰ ਲੰਬੇ ਟਾਈਮ ਤੱਕ ਸੇਵ ਕਰਕੇ ਰੱਖਦਾ, ਖਰਾਬ ਨਹੀਂ ਹੋਣ ਦਿੰਦਾ, ਖਟਾਸ ਵੀ ਥੋੜ੍ਹੀ ਦਿੰਦਾ ਹੈ, ਠੀਕ ਹੈ। ਅਗਰ ਮੰਨ ਲਓ ਮਿੱਠਾ ਤੁਹਾਡੇ ਤੋਂ ਥੋੜ੍ਹਾ ਜ਼ਿਆਦਾ ਪੈ ਗਿਆ ਤੁਹਾਨੂੰ, ਬਟ ਥੋੜ੍ਹਾ ਖਟਾਸ ਚਾਹੀਦੀ ਹੈ, ਸਿਰਕੇ ਦੀ ਮਾਤਰਾ ਤੁਸੀਂ ਹੋਰ ਵਧਾ ਸਕਦੇ ਹੋ। ਅਗਰ ਲੰਬੇ ਟਾਈਮ ਤੱਕ ਚਟਨੀ ਚਲਾਉਣੀ ਹੈ then ਸਿਰਕਾ is must, ਤੁਸੀਂ ਪਾਉਣਾ ਹੀ ਪਾਉਣਾ ਹੈ, ਠੀਕ ਹੈ। ਹੁਣ ਅਸੀਂ ਫੇਰ ਇਹਨੂੰ ਥੋੜ੍ਹੀ ਦੇਰ ਲਈ ਕੁੱਕ ਕਰਾਂਗੇ। ਚੀਨੀ ਅਤੇ ਸਿਰਕਾ ਪਾਉਣ ਤੋਂ ਬਾਅਦ ਇਹਨੂੰ ਜ਼ਿਆਦਾ ਟਾਈਮ ਨਹੀਂ ਕੁੱਕ ਕਰਨਾ ਪੈਂਦਾ। ਆ ਤੁਸੀਂ ਟੈਕਸਚਰ ਦੇਖ ਸਕਦੇ ਹੋ ਕਿੰਨਾ ਗਲੋਸੀ ਆਇਆ, ਕਿੰਨੀ ਸੋਹਣੀ ਲੱਗ ਰਹੀ ਆ, ਹਰ ਇੱਕ ਸੀਡ ਦਿਖ ਰਿਹਾ। ਅਤੇ ਜਿਹੜੀ ਤੁਹਾਡੀ ਮੈਂਗੋ ਵੀ ਨੇ ਉਹ ਵੀ ਉੱਦਾਂ ਡਿਜ਼ੋਲਵ ਨਹੀਂ ਹੋਏ, ਮਤਲਬ ਕਿ ਉਹ ਵੀ ਦਿਖ ਰਹੇ ਨੇ। ਸੋ ਇੱਕ ਪਰਫੈਕਟ ਚਟਨੀ ਜਿਹੜੀ ਹੈਗੀ ਉਹਦੀ ਨਿਸ਼ਾਨੀ ਹੁੰਦੀ ਹੈ। ਸੋ ਆਹ ਤੁਸੀਂ ਦੇਖ ਸਕਦੇ ਹੋ ਮੈਂ ਇਹਨੂੰ ਠੰਡਾ ਕਰ ਲਿਆ। ਠੰਡਾ ਹੋਣ ਤੋਂ ਬਾਅਦ ਤਾਂ ਇਹ ਹੋਰ ਵੀ ਜ਼ਿਆਦਾ ਅਪੀਲਿੰਗ ਲੱਗ ਰਹੀ ਆ, ਬਹੁਤ ਜ਼ਿਆਦਾ ਟੈਂਪਟਿੰਗ ਲੱਗ ਰਹੀ ਹੈ ਅਤੇ ਯਕੀਨ ਮੰਨੋ ਬਹੁਤ ਜ਼ਿਆਦਾ ਸਵਾਦ ਬਣੀ ਸੀ। ਹੁਣ ਸਟੋਰਿੰਗ ਦੇ ਟਾਈਮ ਵੀ ਜਿਹੜੀ ਖਾਸ ਗੱਲ ਦਾ ਧਿਆਨ ਰੱਖਣਾ ਹੈ ਕਿ ਪਲਾਸਟਿਕ ਸਟੀਲ ਅਵੋਇਡ ਕਰੋ, ਜਾਂ ਤਾਂ ਜਿੱਦਾਂ ਮੈਂ martbaan ਯੂਜ਼ ਕਰਿਆ ਇਹ ਕਰ ਸਕਦੇ ਹੋ, ਗਲਾਸ ਜਾਰ ਵੀ ਯੂਜ਼ ਕਰ ਸਕਦੇ ਹੋ, ਕੱਚ ਦਾ ਭਾਂਡਾ। ਚੰਗੀ ਤਰ੍ਹਾਂ ਉਹਨਾਂ ਨੂੰ ਧੋ ਕੇ ਧੁੱਪ ਦੇ ਵਿੱਚ ਖਾਸ ਕਰ ਸੁਕਾ ਲੈਣਾ, ਤੁਹਾਡੀ ਚਟਨੀ ਖਰਾਬ ਨਹੀਂ ਹੋਊਗੀ, ਠੀਕ ਹੈ। ਅਤੇ ਇਹਦੇ ਵਿੱਚ ਚਟਨੀ ਨੂੰ ਠੰਡਾ ਹੋਣ ਤੋਂ ਬਾਅਦ ਪਾ ਲੈਣਾ ਹੈ। ਤੇ ਐਟ the and ਇੱਕ ਗੱਲ ਹੋਰ, ਜਦੋਂ ਵੀ ਚਟਨੀ ਕੱਢਦੇ ਹੋ ਤਾਂ ਹਮੇਸ਼ਾ ਸੁੱਕਾ ਚਮਚ ਯੂਜ਼ ਕਰੋ, ਗਿੱਲਾ ਪਾਓਗੇ ਤਾਂ ਚਟਨੀ ਖਰਾਬ ਹੋ ਜਾਊਗੀ, ਉੱਲੀ ਲੱਗ ਜਾਊਗੀ। ਸੋ ਇਹ ਸਾਰੀ ਟਿਪਸ ਐਂਡ ਟ੍ਰਿਕਸ ਸੀ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਤੁਸੀਂ ਇਹਨੂੰ ਘਰੇ ਜ਼ਰੂਰ ਬਣਾਓਗੇ ਤੇ 5-6 ਮਹੀਨੇ ਤੱਕ ਇਹਨੂੰ ਪਰਾਂਠਿਆਂ ਨਾਲ ਤੇ ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।